ਹੀਰਿਆਂ ਤੋਂ ਮਹਿੰਗਾ ਮੈਨੂੰ ਤੂੰ ਮਿਲਿਆ, ਲੈਣਾ ਕੀ ਆ ਦੱਸ ਰਾਣੀ ਹਾਰ ਤੋਂ। ਜ਼ਿੰਦਗੀ ਮੇਰੀ ਦੇ ਵਿੱਚ ਆਉਣ ਵਾਲਿਆ, ਸਦਕੇ ਮੈਂ ਜਾਵਾਂ ਤੇਰੇ ਪਿਆਰ ਤੋਂ। ਜ਼ਿੰਦਗੀ ਮੇਰੀ ਦੇ ਵਿੱਚ ਆਉਣ ਵਾਲਿਆ, ਸਦਕੇ ਮੈਂ ਜਾਵਾਂ ਤੇਰੇ ਪਿਆਰ ਤੋਂ। ਦਿਲ ਵਿੱਚ ਤੈਨੂੰ ਹਾਏ ਏਦਾਂ ਰੱਖਿਆ, ਰਹਿੰਦਾ ਜਿਵੇਂ ਚੰਨ ਅਸਮਾਨ ਵਿੱਚ ਵੇ। ਜਾਨੋਂ ਵੱਧ ਮੈਨੂੰ ਹਾਏ ਚਾਹੁਣ ਵਾਲਿਆ, ਮੇਰੀ ਵਸਦੀ ਆ ਜਾਨ ਤੇਰੀ ਜਾਨ ਵਿੱਚ ਵੇ। ਦਿਲ ਵਿੱਚ ਤੈਨੂੰ ਹਾਏ ਏਦਾਂ ਰੱਖਿਆ, ਰਹਿੰਦਾ ਜਿਵੇਂ ਚੰਨ ਅਸਮਾਨ ਵਿੱਚ ਵੇ। ਜਾਨੋਂ ਵੱਧ ਮੈਨੂੰ ਹਾਏ ਚਾਹੁਣ ਵਾਲਿਆ, ਮੇਰੀ ਵਸਦੀ ਆ ਜਾਨ ਤੇਰੀ ਜਾਨ ਵਿੱਚ ਵੇ। ਦਿਸਦਾ ਏ ਰੱਬ।